ਹਾਈ ਕੋਰਟ ਆਖ ਦਿੱਤਾ, ਉਮਰਾ ਨੰਗਲ ਬਹਾਲ ਕਰੋ, ਸੈਣੀ ਦੀ ਗ੍ਰਿਫ਼ਤਾਰੀ 'ਤੇ ਅੱਗੇ ਹੀ ਪੱਕੀ ਰੋਕ। ਬੇਅਦਬੀ ਦਾ ਮੁੱਖ ਦੋਸ਼ੀ ਡੇਰਾ ਪ੍ਰੇਮੀ ਯੂਪੀ ਪ੍ਰਧਾਨ ਮੰਤਰੀ ਨਾਲ ਸਟੇਜ ਸਾਂਝੀ ਕਰ ਰਿਹਾ, ਕੋਈ ਲੁੱਕ ਆਊਟ ਨੋਟਿਸ ਨਹੀਂ, ਤਲਾਸ਼ੀ, ਰੈੱਡ ਅਲਰਟ ਜਾਂ ਛਾਪੇ ਨਹੀਂ। ਬਾਬੂ ਬਜਰੰਗੀ ਸਟਾਰਟਿੰਗ ਵਿੱਚ ਸ਼ਰੇਆਮ ਮੰਨਿਆ, ਗੁਜਰਾਤ ਦੰਗਿਆਂ ਵੇਲੇ 100 ਕਤਲ ਕੀਤੇ। ਪਰ ਜਦੋਂ ਇੱਕ ਗਰਭਵਤੀ ਔਰਤ ਦਾ ਢਿੱਡ ਚੀਰਨ ਮਗਰੋਂ ਅੰਦਰੋਂ ਜਿਉਂਦਾ ਜਾਗਦਾ ਭਰੂਣ ਤਲਵਾਰ ਦੀ ਨੋਕ 'ਤੇ ਟੰਗਿਆ ਤਾਂ ਇੰਜ ਲੱਗਿਆ ਮਹਾਰਾਜਾ ਪ੍ਰਤਾਪ ਦੀ ਰੂਹ ਅੰਦਰ ਪ੍ਰਵੇਸ਼ ਕਰ ਗਈ ਹੋਵੇ। ਬਾਬੂ ਨੂੰ ਕੋਈ ਸਜ਼ਾ ਨਹੀਂ, ਕੋਈ NSA ਨਹੀਂ, ਕੋਈ ਯੂਆਪਾ ਨਹੀਂ, ਕੋਈ ਡਿਬਰੂਗੜ੍ਹ ਨਹੀਂ। ਨਵੰਬਰ 84 ਸੈਂਕੜਿਆਂ ਦਾ ਕਾਤਲ ਕਸਾਈ ਕਿਸ਼ੋਰੀ ਲਾਲ ਪਹਿਲੋਂ ਫਾਂਸੀ, ਮਗਰੋਂ ਉਮਰ ਕੈਦ ਤੇ ਫਿਰ ਚੰਗੇ ਆਚਰਣ ਦੀ ਬਿਨਾਂ 'ਤੇ ਪੱਕੋਂ ਜੇਲ੍ਹੋਂ ਬਾਹਰ। ਹਜ਼ਾਰਾਂ ਦੰਗਾਈਆਂ ਦੀਆਂ ਫੋਟੋਆਂ, ਅੱਗ ਲਾਉਂਦੀ ਹੱਸਦੀ ਭੀੜ, 40 ਸਾਲ ਇੱਕ ਵੀ ਪਛਾਣਿਆ ਨਾ ਗਿਆ। ਸਮਝੌਤਾ ਐਕਸਪ੍ਰੈਸ ਅਤੇ ਮਾਲੇਗਾਂਵ ਬਲਾਸਟ ਦੋਸ਼ੀ ਕਰਨਲ ਪੁਰੋਹਿਤ ਅਤੇ ਸਾਧਵੀ ਪ੍ਰਗਿਆ MP ਬਣ ਸੰਸਦ ਵਿੱਚ ਬੈਠੇ। ਇੱਧਰ 1.5 ਲੱਖ ਦੇ ਕਰੀਬ ਨੌਜਵਾਨੀ ਵੱਢ ਟੁੱਕ ਕੇ ਨਹਿਰਾਂ ਦਰਿਆਵਾਂ ਵਿੱਚ ਰੋੜ੍ਹ ਦਿੱਤੀ, ਕਿਸੇ ਇੱਕ ਨੂੰ ਵੀ ਫਾਹੇ ਟੰਗਿਆ? ਜਦੋਂ ਆਖੀਏ ਇਸ ਮੁਲਕ ਵਿੱਚ ਦੋ ਕਾਨੂੰਨ ਤਾਂ ਇੱਕ ਵਰਗ ਬਹਿਸਣ ਲੱਗ ਜਾਂਦਾ। ਦਲੀਲ ਦਿੰਦਾ, ਐਵੇਂ ਟਿੰਡ ਵਿੱਚ ਕਾਨਾ ਫਸਾਈ ਰੱਖਦੇ ਓ, ਇੰਨਾ ਕੁਝ ਦਿੱਤਾ ਸਿਸਟਮ ਨੇ, ਖੁੱਲ੍ਹਾ ਮਾਹੌਲ, ਆਜ਼ਾਦੀ, ਪਦਵੀਆਂ, ਸੁੱਖ ਸਹੂਲਤਾਂ। ਮਾੜੀ ਮੋਟੀ ਉੱਨੀ ਇੱਕੀ ਜਰਨਾ ਸਿੱਖੋ। ਇੱਕ ਹੋਰ ਵਰਗ, ਸਾਨੂੰ ਆਪਣੇ ਕੇਸ ਅਦਾਲਤਾਂ ਵਿੱਚ ਰੱਖਣੇ ਹੀ ਨਹੀਂ ਆਏ, ਹੁਣ ਦੱਸੋ ਕਿੱਦਾਂ ਰੱਖੀਏ ਆਪਣੇ ਕੇਸ, ਜਦੋਂ ਸਿੱਖੀ ਨਾਲ ਧਰੋਹ ਕਮਾਉਣ ਵਾਲੇ ਅਦਾਲਤਾਂ ਦੇ ਗੂੜ੍ਹੇ ਮਿੱਤਰ ਅਤੇ ਸਾਡੇ ਨਾਇਕ ਦੇਸ਼ ਦੁਸ਼ਮਣ ਗਰਦਾਨ ਡਿਬਰੂਗੜ੍ਹ ਅਤੇ ਤਿਹਾੜ ਦੱਖਣ ਦੀਆਂ ਜੇਲ੍ਹਾਂ ਵਿੱਚ 31-31 ਸਾਲਾਂ ਤੋਂ ਬਿਨਾਂ ਸੁਣਵਾਈ ਦੇ ਅੰਦਰ ਤੇ ਅਖੀਰ ਰੋ ਪਿੱਟ ਕੇ ਪੈਰੋਲ ਮਿਲਦੀ ਸਿਰਫ਼ 2 ਘੰਟਿਆਂ ਦੀ, ਤੇ ਉੱਧਰ ਬਲਾਤਕਾਰੀ ਕਾਤਲ ਅਤੇ ਹਿੰਸਾ ਭੜਕਾਊ ਨੌਵੀਂ ਵੇਰ ਪੈਰੋਲ 'ਤੇ ਬਾਹਰ। ਇਨਸਾਫ਼ ਸ਼ਬਦ ਮਜ਼ਾਕ ਬਣ ਕੇ ਰਹਿ ਗਿਆ। ਸਾਨੂੰ ਇਨਸਾਫ਼ ਦਿਓ ਸ਼ਬਦ ਵਰਤਣ 'ਤੇ ਪੱਕੀ ਪਾਬੰਦੀ ਲਾ ਦੇਣੀ ਚਾਹੀਦੀ। ਦੋ ਪੀੜ੍ਹੀਆਂ ਨਿਕਲ ਗਈਆਂ, ਤੀਜੀ ਰੁਜ਼ਗਾਰ, ਟਿਕ ਟਾਕ, ਰੀਲਾਂ, ਨਸ਼ਿਆਂ, ਆਈਲੈਟਸ ਵੱਲ ਉਲਝਾ ਦਿੱਤੀ।
ਹਯਾਤੀ ਕੱਟਣ ਦੇ ਦੋ ਤਰੀਕੇ। ਪਹਿਲਾ, ਆਸੇ-ਪਾਸੇ ਹੋ ਹੁੰਦਾ, ਬੱਸ ਹੋਈ ਜਾਣ ਦਿਓ। ਸਿਰਫ਼ ਇਹ ਗੱਲ ਹੀ ਯਕੀਨੀ ਬਣਾਈ ਜਾਵੇ, ਪੈਨਸ਼ਨ, ਸਹੂਲਤਾਂ, ਮੈਡੀਕਲ, ਰੇਲਵੇ ਪਾਸ ਅਤੇ ਕਸੀਨੋ ਕਾਰੋਬਾਰ ਬੰਦ ਨਾ ਹੋ ਜਾਣ। ਤੇ ਦੂਜਾ, ਧੱਕੇਸ਼ਾਹੀ ਵਿਰੁੱਧ ਆਵਾਜ਼ ਉਠਾਈ ਜਾਵੇ। ਜੋ ਦਲੀਲ ਨਾਲ ਲੜ ਸਕਦਾ ਲੜੇ, ਜੋ ਲੜ ਨਹੀਂ ਸਕਦਾ ਉਹ ਬੋਲੇ, ਜੋ ਬੋਲ ਨਹੀਂ ਸਕਦਾ ਉਹ ਲਿਖ ਕੇ ਰੋਸ ਜਤਾਵੇ ਤੇ ਜੋ ਲਿਖ ਪੜ੍ਹ ਵੀ ਨਹੀਂ ਸਕਦਾ ਉਹ ਮਨ ਹੀ ਮਨ ਅਰਦਾਸ ਕਰੇ, ਹਰਕਤ ਵਿੱਚ ਜੇ ਆਵੇ। ਜਿਉਂਦੇ ਓ ਤਾਂ ਜਿਉਂਦੇ ਦਿਸਣੇ ਵੀ ਜ਼ਰੂਰੀ ਓ। ਤਾਨਾਸ਼ਾਹੀ ਵੱਲ ਵਧ ਰਹੀ ਪੂਰੀ ਦੁਨੀਆ। ਰੂਸ, ਚੀਨ ਅੰਦਰ ਮਰਨ ਤੀਕਰ ਪੱਕੇ ਰਾਸ਼ਟਰਪਤੀ ਤੇ ਹਿੰਦੂ ਰਾਸ਼ਟਰ ਬਾਰੇ ਗੱਲਾਂ ਉੱਠਣ ਲੱਗੀਆਂ। ਇਸ ਵਾਰ ਹੋਈਆਂ ਆਖ਼ਰੀ ਸਾਬਤ ਹੋਣਗੀਆਂ। ਨਿੱਕੇ ਹੁੰਦੇ ਫਿਲਮ ਵੇਖੀ ਸੀ, ਸ਼ਤਰੰਜ ਕੇ ਖਿਲਾੜੀ। ਲਖਨਊ ਦੇ ਦੋ ਨਵਾਬ ਅੱਤ ਦੇ ਅਯਾਸ਼ ਅਤੇ ਸ਼ਤਰੰਜ ਦੇ ਸ਼ੌਕੀਨ। ਸਾਰਾ ਦਿਨ ਬੱਸ ਸ਼ਤਰੰਜ ਦੀ ਬਿਸਾਤ 'ਤੇ ਬੈਠੇ ਹੁੱਕਾ ਪੀਂਦੇ ਰਹਿੰਦੇ। ਖ਼ਬਰ ਮਿਲਦੀ ਔਰੰਗਜ਼ੇਬ ਨੇ ਸ਼ਹਿਰ ਘੇਰ ਲਿਆ, ਤਾਂ ਵੀ ਖੇਡਣ ਵਿੱਚ ਮਸਤ। ਅਖ਼ੀਰ ਗੋਰੇ ਮਹਿਲ ਘੇਰ ਲੈਂਦੇ, ਤਾਂ ਵੀ ਕੋਈ ਫ਼ਿਕਰ ਨਹੀਂ। ਅਖ਼ੀਰ ਸ਼ਤਰੰਜ ਖੇਡਦੇ ਹੀ ਆਪੇ ਵਿੱਚ ਲੜ ਕੇ ਮਰ ਜਾਂਦੇ। ਗੋਰੇ ਬਿਨਾਂ ਕੋਈ ਗੋਲੀ ਚਲਾਏ ਸ਼ਾਸਨ 'ਤੇ ਕਾਬਜ਼ ਹੋ ਜਾਂਦੇ। ਉੱਥੇ ਤੇ ਸਿਰਫ਼ ਦੋ ਨਵਾਬ ਹੀ ਸਨ, ਪਰ ਇੱਥੇ ਤਾਂ ਢੇਰ ਸਾਰੇ ਚਾਲਾਂ ਵਿੱਚ ਮਸਤ ਨੇ। ਕੋਈ ਕਾਰੋਬਾਰ ਦੀ ਬਿਸਾਤ ਵਿਛਾਈ ਬੈਠਾ ਤੇ ਕੋਈ ਪੰਥ ਖ਼ਤਰੇ ਵਿੱਚ ਹੈ ਵਾਲੇ ਹੋਕੇ ਵਾਲੇ ਨਾਅਰੇ ਵਿੱਚ। ਸਹੀ ਕਿਹਾ ਕਿਸੇ ਨੇ, ਵਰਕੇ ਉੱਤੇ ਅੱਗ ਨਾ ਰੱਖੀਂ, ਕਮਲੇ ਸਿਰ ਪੱਗ ਨਾ ਰੱਖੀਂ, ਬੁੱਲ੍ਹੇ ਸ਼ਾਹ ਦੀ ਮੰਨ ਲੈ ਸੱਜਣਾ, ਕੌਮ ਦਾ ਰਾਖਾ ਠੱਗ ਨਾ ਰੱਖੀਂ। ਸੋ ਦੋਸਤੋ, ਅਜਿਹਾ ਇਤਿਹਾਸ ਪੜ੍ਹ ਕੇ ਰੋਣ ਆਉਂਦਾ ਹੈ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।